ਸ਼ੌਕ ਚਲੋ ਉਹਨੂੰ ਸੀਗਾ ਘੁੰਮਣ ਦਾ, ਪੂਰੀ ਸੇਫਟੀ ਦੇ ਨਾਲ ਜਾ ਰਿਹਾ ਔਰ ਕੋਈ ਇਹ ਨਹੀਂ ਤਾਂ ਕਈ ਵਾਰੀ ਹੁੰਦਾ ਜੀ ਉਹਨੇ ਕਿਸੇ ਨੇ ਹੈਲਮਟ ਨਹੀਂ ਲਿਆ ਜੀ, ਕਿਸੇ ਨੇ ਜਾਂ ਗੱਡੀ ਦੇ ਵਿੱਚ ਕੋਈ ਜਾ ਰਿਹਾ ਜੀ, ਸੀਟ ਬੈਲਟ ਨਹੀਂ ਲਾਈ, ਤੁਸੀਂ ਉਹ ਕਹਿ ਸਕਦੇ ਹੋ। ਪਰ ਉਹ ਤਾਂ ਮਤਲਬ ਇਹਦੇ 'ਚ ਹੁਣ ਕਸੂਰ ਕਿਹਦਾ, ਕੁਐਸਚਨ ਇਹ ਆ ਕਿ ਕਿਉਂ ਇਸ ਤਰ੍ਹਾਂ ਵਾਪਰਿਆ ਔਰ ਉਹਦੇ 'ਤੇ ਸਾਨੂੰ ਗੱਲ ਕਰਨੀ ਪਊਗੀ ਕਿ ਜਿੰਨਾ ਅਵਾਰਾ ਪਸ਼ੂਆਂ ਦੇ ਨਾਲ ਐਡਾ ਸਾਡਾ ਹੀਰਾ ਅੱਜ ਖੋਇਆ ਗਿਆ ਔਰ ਇਹਦੇ ਵੱਲ ਸਾਡੀਆਂ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਧਿਆਨ ਦੇਣ ਦੀ ਲੋੜ ਆ। ਪਤਾ ਨਹੀਂ ਹਜ਼ਾਰਾਂ ਹੀ ਘਰ ਇਹਨਾਂ ਹਾਦਸਿਆਂ ਦੇ ਕਰਕੇ ਉੱਜੜੇ ਆ ਔਰ ਕਿੰਨਿਆਂ ਨੂੰ ਤਾਂ ਮੈਂ ਜਾਣਦਾ ਨਾ, ਜਿਹੜੇ ਚਲੋ ਰਾਜਵੀਰ ਦਾ ਨਾਂ ਐਡਾ ਵੱਡਾ ਸੀ ਤਾਂ ਉਹ ਬਹੁਤ ਜ਼ਿਆਦਾ ਉੱਭਰ ਕੇ ਸਾਹਮਣੇ ਆਇਆ, ਪਰ ਪਤਾ ਨਹੀਂ ਕਿੰਨੇ ਘਰਾਂ ਦੇ ਚਿਰਾਗ ਇੱਦਾਂ ਜਿਹੜੇ ਅਵਾਰਾ ਇਹ ਸਾਹਨ, ਮੈਂ ਕਹਿੰਦਾ ਇਹ ਤਾਂ ਮਤਲਬ ਜਮਦੂਤ ਹੀ ਘੁੰਮ ਰਹੇ ਆ ਇਹ ਸਾਹਨ ਥੋੜ੍ਹਾ ਤੋਂ ਇਹਨੂੰ ਤਾਂ
ਗਰੇਵਾਲ ਸਾਹਿਬ, ਪੰਜਾਬੀ ਇੰਡਸਟਰੀ ਨੂੰ ਕਿੰਨਾ ਘਾਟਾ ਪਿਆ ਜੀ?
ਘਾਟਾ ਤਾਂ ਕਦੇ ਪੂਰਾ ਹੋ ਹੀ ਨਹੀਂ ਸਕਦਾ ਜੀ। ਘਾਟਾ ਤਾਂ ਐਸਾ ਸਿੰਗਰ ਜਿਹੜਾ, ਗਲਤੀ ਤਾਂ ਹੁਣ ਕਿਸੇ ਨਾ ਕਿਸੇ ਨੂੰ ਤਾਂ ਜ਼ਿੰਮੇਵਾਰੀ ਚੱਕਣੀ ਪਊਗੀ ਜੀ, ਜਾਂ
ਸਰਕਾਰ ਦੀ ਗਲਤੀ ਕਿੰਨੀ
ਜ਼ਿੰਮੇਵਾਰ ਕਿਹਨੂੰ ਸਮਝਦੀ ਤੁਸੀਂ?
ਤਾਂ ਫਿਰ ਜਾਂ ਤਾਂ ਆਪਣੀ ਗਲਤੀ ਆ ਹੈ ਨਾ, ਜਾਂ ਸਰਕਾਰ ਦੀ ਆ।
ਕਿ ਕਿਉਂਕਿ ਇੱਥੇ ਟੈਕਸ ਲਿਆ ਜਾਂਦਾ ਹੈ, ਪਰ ਤਾਂ ਵੀ ਇੱਦਾਂ ਅਵਾਰਾ ਪਸ਼ੂ ਫਿਰ ਰਹੇ ਨੇ, ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਚੱਲਦੀ ਹੈ।
ਮਤਲਬ ਇਹ ਤਾਂ ਮੈਨੂੰ ਲੱਗਦਾ ਚਾਹੇ ਜੋ ਸਰਕਾਰ ਰਾਜ ਕਰ ਰਹੀ ਆ ਜਾਂ ਜਿਹੜੇ ਕਰਨਾ ਚਾਹੁੰਦੇ ਆ, ਔਰ ਤੁਸੀਂ ਵੀ ਸਾਰੇ ਸਿਆਣੇ ਹੋ ਔਰ ਉਹਨਾਂ ਨੂੰ ਕੁਐਸਚਨ ਇਹ ਬਣਦਾ ਕਿ ਤੁਸੀਂ ਕੀ ਇਹਦੇ 'ਤੇ ਕਰ ਰਹੇ ਹੋ ਜਾਂ ਜੋ ਤੁਸੀਂ ਟੈਕਸ ਲੈ ਰਹੇ ਹੋ ਉਹ ਕਿੱਥੇ ਖਰਚਿਆ ਜਾ ਰਿਹਾ।
ਜੀ। ਜੀ।